ਸਤਿ ਸ਼੍ਰੀ ਅਕਾਲ ਸਾਥੀਓ। ਸਾਥੀਓ, ਟਰੈਕਟਰ ਬਿਨਾਂ ਕਿਸਾਨ ਇੰਜ ਹੈ ਜਿਵੇਂ ਘਰ ਦੇ ਬਿਨਾਂ ਛੱਤ। ਪਰ ਸਾਥੀਓ, ਅੱਜ ਕੱਲ੍ਹ ਹਰ ਕੋਈ ਸੋਚਦਾ ਹੈ ਟਰੈਕਟਰ ਇੰਨਾ ਮਹਿੰਗਾ ਹੋ ਗਿਆ ਹੈ, ਲਈਏ ਜਾਂ ਨਾ ਲਈਏ। ਪਰ ਸਰਕਾਰ ਨੇ ਹੁਣ ਵੀਰੋ GST ਘਟਾ ਦਿੱਤਾ ਹੈ, ਕੰਪਨੀਆਂ ਦੇ ਰੇਟ ਵੀ ਜਿਹੜੇ ਡਿੱਗ ਗਏ ਨੇ ਤੇ ਹੁਣ ਇਹੀ ਸਮਾਂ ਹੈ ਜਿਹੜਾ ਟਰੈਕਟਰ ਤੁਸੀਂ ਜਿਹੜਾ ਹੈ ਸਸਤੇ ਰੇਟ 'ਤੇ ਜਿਹੜਾ ਖਰੀਦ ਸਕਦੇ ਹੋ। ਅੱਜ ਦੀ ਵੀਡੀਓ 'ਚ ਆਪਾਂ ਐਸੇ ਵਿਸ਼ੇ ਤੇ ਜਿਹੜੀ ਗੱਲ ਕਰਾਂਗੇ ਕਿ ਸਰਕਾਰ ਵੱਲੋਂ ਜਿਹੜਾ GST ਘਟਾਇਆ ਗਿਆ ਹੈ, ਇਹਦੇ ਨਾਲ ਕਿਸਾਨਾਂ ਨੂੰ ਕੀ ਫਾਇਦਾ ਹੋਇਆ ਹੈ। ਠੀਕ ਹੈ, ਟਰੈਕਟਰ ਦੀ ਕਿੰਨੀ ਕੀਮਤ ਰਹਿ ਗਈ ਹੈ, ਕਿੰਨਾ ਫਾਇਦਾ ਹੋਇਆ, ਪਹਿਲਾਂ ਕਿੰਨੇ ਪੈਸੇ ਦੇਣੇ ਪੈਂਦੇ ਸਨ ਤੇ ਹੁਣ ਕਿੰਨੇ ਪੈਸੇ ਦੇਣੇ ਹੈ, ਇਹਦੇ ਵਿਸ਼ੇ ਤੇ ਜਿਹੜੀ ਪੂਰੀ ਗੱਲਬਾਤ ਕਰਾਂਗੇ ਆਪਾਂ ਅੱਜ ਦੀ ਵੀਡੀਓ 'ਚ। ਠੀਕ ਹੈ, ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਸਾਥੀਓ, ਇੱਕ ਛੋਟੀ ਜਿਹੀ ਬੇਨਤੀ ਹੈ ਸਾਰਿਆਂ ਨੂੰ, ਜੇਕਰ ਉਹ ਚੈਨਲ ਤੇ ਪਹਿਲੀ ਵਾਰ ਆਏ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਆਪਣੇ ਕਿਸਾਨ ਵੀਰ ਨਾਲ ਸ਼ੇਅਰ ਕਰ ਦਿਓ, ਤਾਂ ਕਿ ਹਰ ਇੱਕ ਕਿਸਾਨ ਨੂੰ ਜਿਹੜਾ ਹੈ ਸਰਕਾਰ ਵੱਲੋਂ GST ਘਟਾਉਣ ਤੋਂ ਬਾਅਦ ਜਿਹੜੇ ਨਵੇਂ ਰੇਟ ਬਣੇ ਨੇ ਟਰੈਕਟਰ ਦੇ, ਉਹਦੇ ਬਾਰੇ ਜਿਹੜੀ ਪੂਰੀ ਤੇ ਸਹੀ ਜਾਣਕਾਰੀ ਕਿਸਾਨਾਂ ਨੂੰ ਮਿਲ ਸਕੇ। ਠੀਕ ਹੈ, ਤਾਂ ਕਿ ਹਰ ਇੱਕ ਕਿਸਾਨ ਜਿਹੜਾ ਹੈ ਆਪਣਾ ਟਰੈਕਟਰ ਖਰੀਦ ਸਕੇ ਤੇ ਜਿਹੜਾ ਹੈ ਆਪਣਾ ਫਾਇਦਾ ਕਰ ਸਕੇ। ਸਾਥੀ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ, ਮੇਰੇ ਪਿੰਡ ਦੇ ਗੁਰਮੀਤ ਸਿੰਘ ਕੋਲ 15 ਸਾਲ ਪੁਰਾਣਾ ਟਰੈਕਟਰ ਸੀ। ਹਰ ਸਾਲ ਮੁਰੰਮਤ ਤੇ ਜਿਹੜਾ ਉਹ 30 ਤੋਂ 40 ਹਜ਼ਾਰ ਰੁਪਏ ਖਰਚ ਕਰ ਦਿੰਦਾ ਸੀ। ਡੀਜ਼ਲ ਵੀ ਵੱਧ ਖਾਂਦਾ ਸੀ ਉਹ ਟਰੈਕਟਰ ਤੇ ਕੰਮ ਵੀ ਹੌਲਾ ਕਰਦਾ ਸੀ। ਹੁਣ ਵੀਰੋ ਕਹਿੰਦਾ ਹੈ ਕਿ ਨਵਾਂ ਲੈ ਲਵਾਂ, ਪਰ 8 ਤੋਂ 10 ਲੱਖ ਰੁਪਏ ਕਿੱਥੋਂ ਲਿਆਵਾਂ? ਠੀਕ ਹੈ, ਇਹੀ ਜਿਹੜੇ ਹਾਲਾਤ ਨੇ ਉਹ ਅੱਜ ਹਰ ਇੱਕ ਕਿਸਾਨ ਦੇ ਨੇ। ਠੀਕ ਹੈ, ਉਹ ਪੁਰਾਣੇ ਟਰੈਕਟਰਾਂ ਜਿਹੜੇ ਨੇ, ਕਿਸਾਨ ਵੀਰ ਨੇ ਪੁਰਾਣੇ ਟਰੈਕਟਰ ਨਾਲ ਜਿਹੜੇ ਲੱਗੇ ਹੋਏ ਨੇ ਤੇ ਉਹ ਜਿਹੜਾ ਹੈ ਉਹਨਾਂ ਦਾ ਸਮਾਂ, ਪੈਸਾ ਤੇ ਜਿਹੜਾ ਹੈ ਜਿਹੜਾ ਬਰਬਾਦੀ ਕਰ ਰਿਹਾ, ਸਮੇਂ ਦੀ ਬਰਬਾਦੀ ਕਰ ਰਿਹਾ ਤੇ ਜਿਹੜਾ ਪੈਸੇ ਦੀ ਬਰਬਾਦੀ ਕਰ ਰਿਹਾ। ਠੀਕ ਹੈ, ਉਸ ਤੋਂ ਬਾਅਦ ਮੰਨ ਕੇ ਚਲੋ ਖਰਾਬ ਹੋ ਜਾਂਦਾ ਤਾਂ ਉਹਦੇ 'ਤੇ ਜਿਹੜਾ ਹੈ 30 ਤੋਂ 40 ਹਜ਼ਾਰ ਰੁਪਏ ਜਿਹੜਾ ਹੈ ਹਰ ਸਾਲ ਜਿਹੜੇ ਮੁਰੰਮਤ 'ਤੇ ਖਰਚਾ ਆ ਜਾਂਦਾ ਹੈ। ਠੀਕ ਹੈ ਵੀਰੋ, ਹੁਣ ਗੱਲ ਕਰਦੇ ਹਾਂ ਸਰਕਾਰ ਵੱਲੋਂ ਨਵੇਂ ਫੈਸਲੇ ਬਾਰੇ। ਸਾਥੀਓ, ਹੁਣ ਸਰਕਾਰ ਨੇ ਵੱਡਾ ਕਦਮ ਚੁੱਕਿਆ ਹੈ। ਟਰੈਕਟਰ ਦੇ ਪਹਿਲਾਂ 12 ਤੋਂ 18% ਜਿਹੜਾ GST ਲੱਗਦਾ ਸੀ, ਹੁਣ ਜਿਹੜਾ ਉਹਨੂੰ ਘਟਾ ਕੇ ਸਿਰਫ 5% ਕਰ ਦਿੱਤਾ ਗਿਆ ਹੈ। ਸਿੱਧੀ ਗੱਲ ਮੈਂ ਤੁਹਾਨੂੰ ਸਿੱਧੀ ਗੱਲ 'ਚ ਸਮਝਾਉਣਾ ਕਿ ਜੇਕਰ ਟਰੈਕਟਰ ਦੀ ਕੀਮਤ 8 ਲੱਖ ਸੀ ਤਾਂ ਪਹਿਲਾਂ 96,000 ਰੁਪਏ ਜਿਹੜਾ GST ਵੱਧ ਦੇਣਾ ਪੈਂਦਾ ਸੀ ਉੱਪਰ। ਠੀਕ ਹੈ, ਜਿਹੜਾ 8 ਲੱਖ ਤੋਂ ਉੱਪਰ ਜਿਹੜਾ ਹੈ GST ਦੇਣਾ ਪੈਂਦਾ ਸੀ 96,000, ਹੁਣ ਜਿਹੜਾ ਹੈ ਕੇਵਲ ਸਿਰਫ ਤੁਹਾਨੂੰ ਜਿਹੜਾ ਹੈ 30 ਤੋਂ 40 ਹਜ਼ਾਰ ਰੁਪਏ ਜਿਹੜਾ GST ਦੇਣਾ ਪਵੇਗਾ ਟਰੈਕਟਰ 'ਤੇ। ਮਤਲਬ ਕਿ ਇੱਕ ਟਰੈਕਟਰ 'ਤੇ ਤੁਹਾਨੂੰ ਜਿਹੜਾ ਹੈ 70 ਤੋਂ 80 ਹਜ਼ਾਰ ਰੁਪਏ ਦੀ ਬਚਤ ਸਿਰਫ GST ਕੱਟਣ ਕਰਕੇ ਹੋ ਰਹੀ ਹੈ। ਠੀਕ ਹੈ ਵੀਰੋ, ਉਸ ਤੋਂ ਬਾਅਦ ਗੱਲ ਕਰੀਏ ਕੰਪਨੀਆਂ ਦੇ ਮੁਕਾਬਲਿਆਂ ਬਾਰੇ।
ਹੋਰ ਵੱਡੀ ਗੱਲ ਤਾਂ ਇਹ ਹੈ ਸਾਥੀਓ, ਕੰਪਨੀਆਂ ਵਿੱਚ ਆਪਸੀ ਮੁਕਾਬਲਾ ਜਿਹੜਾ ਹੈ ਛਿੜ ਪਿਆ ਹੈ। ਮਹਿੰਦਰਾ, ਸੋਨਾਲਿਕਾ, ਸਵਰਾਜ, ਨਿਊ ਹੋਲੈਂਡ ਸਭ ਨੇ ਜਿਹੜੇ ਰੇਟ ਆਪਣੇ ਘਟਾ ਦਿੱਤੇ ਨੇ। ਕੁਝ ਕੰਪਨੀਆਂ 70,000 ਤੱਕ ਜਿਹੜੀ ਛੂਟ ਦੇ ਰਹੀਆਂ ਨੇ ਤੇ ਕੁਝ 0% ਵਿਆਜ ਤੇ EMI ਜਿਹੜੀ, ਕੁਝ ਤਾਂ ਜਿਹੜੀ EMI ਤੇ ਜਿਹੜੇ ਟਰੈਕਟਰ ਦੇ ਰਹੇ ਨੇ ਤੇ ਕੁਝ ਤਾਂ ਕਹਿ ਰਹੀਆਂ ਨੇ ਕਿ ਪੁਰਾਣਾ ਟਰੈਕਟਰ ਦਿਓ ਤੇ ਨਵਾਂ ਘੱਟ ਰੇਟ ਤੇ ਲੈ ਜਾਓ, ਠੀਕ ਹੈ। ਜਦੋਂ ਦਾ GST ਘਟਿਆ, ਇਸ ਤਰ੍ਹਾਂ ਦੇ ਜਿਹੜੀ ਹੈ ਕੰਪਨੀਆਂ ਵੱਲੋਂ ਜਿਹੜੇ ਨੇ ਇਸ ਤਰ੍ਹਾਂ ਦੇ ਕੀਤੇ ਜਾ ਰਹੇ ਨੇ, ਗਤੀਵਿਧੀਆਂ ਕੀਤੀ ਜਾ ਰਹੀਆਂ, ਠੀਕ ਹੈ। ਕਈ ਕੰਪਨੀਆਂ ਦੇ ਜਿਹੜੇ 0% ਵਿਆਜ ਤੇ EMI ਬਣਾ ਕੇ ਜਿਹੜੇ ਟਰੈਕਟਰ ਦੇ ਰਹੀਆਂ ਨੇ ਤੇ ਕੁਝ ਕੰਪਨੀਆਂ ਵੱਲੋਂ ਜਿਹੜਾ ਹੈ 80-80 ਹਜ਼ਾਰ ਰੁਪਏ ਦੀ ਛੂਟ ਦਿੱਤੀ ਜਾ ਰਹੀ ਹੈ ਤੇ ਕੁਝ ਕੰਪਨੀਆਂ ਤਾਂ ਪੁਰਾਣੇ ਟਰੈਕਟਰ ਦਿਓ ਤੇ ਨਵਾਂ ਟਰੈਕਟਰ ਘੱਟ ਰੇਟ ਤੇ ਘਰ ਲੈ ਜਾਓ, ਇਸ ਤਰ੍ਹਾਂ ਦੇ ਜਿਹੜੇ ਆਫਰ ਚਲਾ ਕੇ ਬੈਠੀਆਂ ਨੇ, ਠੀਕ ਹੈ। ਉਸ ਤੋਂ ਬਾਅਦ ਗੱਲ ਕਰੀਏ ਵੀਰੋ ਅਸਲੀ ਹਿਸਾਬ ਕਿਤਾਬ ਦੀ, ਠੀਕ ਹੈ। ਪਹਿਲਾਂ ਕਿੰਨੇ ਦਾ ਟਰੈਕਟਰ ਸੀ, ਹੁਣ ਕਿੰਨੇ ਦਾ, ਤੁਹਾਨੂੰ ਕਿੰਨਾ ਫਾਇਦਾ ਹੋ ਰਿਹਾ, ਇਹਦੇ ਬਾਰੇ ਜਿਹੜੀ ਪੂਰੀ ਆਪਾਂ ਗੱਲ ਕਰਦੇ ਹਾਂ ਹੁਣ। ਸਾਥੀਓ, ਇੱਕ ਕਿਸਾਨ 50 ਹਾਰਸ ਪਾਵਰ ਦਾ ਟਰੈਕਟਰ ਲੈਣਾ ਚਾਹੁੰਦਾ ਹੈ, ਜਿਸ ਦੀ ਕੀਮਤ 8.5 ਲੱਖ ਹੈ। ਪਹਿਲਾਂ ਜਿਹੜੀ ਸੀ 8.5 ਲੱਖ ਪਲੱਸ 12% ਜਿਹੜਾ GST ਲੱਗਦਾ ਸੀ ਤੇ ਜਿਹੜੀ ਕਿਸਾਨ ਨੂੰ 9.5 ਲੱਖ ਰੁਪਏ ਜਿਹੜਾ ਹੈ ਕੰਪਨੀ ਨੂੰ ਦੇਣਾ ਪੈਂਦਾ ਸੀ ਟਰੈਕਟਰ ਲੈਣ ਲਈ, ਠੀਕ ਹੈ। ਹੁਣ ਜਦੋਂ ਦਾ GST ਘਟਿਆ, ਉਸ ਤੋਂ ਬਾਅਦ ਹੁਣ 8.5 ਲੱਖ ਰੁਪਏ ਟਰੈਕਟਰ ਦਾ ਰੇਟ ਤੇ ਜਿਹੜਾ 5% GST ਜਿਹੜਾ ਹੈ, ਲਗਭਗ ਕਿਸਾਨ ਨੂੰ 8,70,000 ਦੇ ਕਰੀਬ ਜਿਹੜਾ ਹੈ ਆਪਣਾ ਜਿਹੜਾ ਹੈ ਪੈਸਾ ਦੇਣਾ ਪਵੇਗਾ, ਠੀਕ ਹੈ। ਸਿੱਧੀ ਸਿੱਧੀ ਜਿਹੜੀ ਬਚਤ ਦੀ ਗੱਲ ਕਰੀਏ ਤਾਂ 70 ਤੋਂ 80 ਹਜ਼ਾਰ ਰੁਪਏ ਦੀ ਜਿਹੜੀ ਹੈ GST ਘਟਣ ਕਰਕੇ ਜਿਹੜੀ ਹੈ ਸਿੱਧੀ ਸਿੱਧੀ ਬਚਤ ਹੋ ਰਹੀ ਹੈ। ਉਸ ਤੋਂ ਬਾਅਦ ਸਾਥੀਓ, ਜੇ ਕੰਪਨੀ ਹੋਰ ਛੂਟ ਦੇਵੇ ਤੁਹਾਨੂੰ, ਇੱਕ ਤਾਂ 70,000 ਰੁਪਏ ਦੀ ਤੁਹਾਡੀ ਜਿਹੜੀ ਛੂਟ ਮਿਲ ਗਈ ਤੁਹਾਨੂੰ, ਠੀਕ ਹੈ। ਉਸ ਤੋਂ ਬਾਅਦ ਜਿਹੜੀ ਕੰਪਨੀ ਤੁਹਾਨੂੰ ਉਸ ਤੋਂ ਉੱਪਰ ਵੀ ਕੁਝ ਛੂਟ ਦੇਵੇ ਤਾਂ ਤੁਹਾਨੂੰ ਜਿਹੜੀ ਹੈ 1 ਲੱਖ ਤੋਂ ਉੱਪਰ ਦਾ ਜਿਹੜਾ ਤੁਹਾਨੂੰ ਫਾਇਦਾ ਹੋ ਰਿਹਾ ਹੈ, ਠੀਕ ਹੈ। ਇਸ ਕਰਕੇ ਜਿਹੜਾ ਹੈ ਇਹਦੇ ਨਾਲ ਜਿਹੜਾ ਕਿਸਾਨਾਂ ਦੇ ਜੇਬ ਤੇ ਜਿਹੜਾ ਘੱਟ ਬੋਝ ਪਵੇਗਾ, ਠੀਕ ਹੈ। ਉਹਨਾਂ ਦਾ ਜਿਹੜਾ ਹੈ ਪੈਸਾ ਵੀ ਬਚੇਗਾ। ਇਸ ਪੈਸੇ ਦਾ ਇਸਤੇਮਾਲ ਜਿਹੜਾ ਹੈ ਉਹ ਅੱਗੇ ਜਾ ਕੇ ਕਿਸੇ ਵੱਖਰੇ ਵੱਖਰੇ ਕੰਮ ਤੇ ਜਿਹੜਾ ਹੈ ਇਸਤੇਮਾਲ ਕਰ ਸਕਦੇ ਨੇ। ਉਸ ਤੋਂ ਬਾਅਦ ਵੀਰੋ ਗੱਲ ਕਰੀਏ EMI ਤੇ ਕਰਜ਼ੇ ਦੀ ਸੁਵਿਧਾ ਬਾਰੇ। ਵੀਰੋ, ਜਦੋਂ ਦਾ ਜਿਹੜਾ GST ਘਟਾਇਆ ਗਿਆ ਹੈ, ਉਸ ਤੋਂ ਬਾਅਦ ਜਿਹੜਾ ਬੈਂਕ ਵੀ ਮੁਕਾਬਲੇ 'ਚ ਆ ਗਿਆ ਹੈ। ਪਿੰਡ ਦਾ ਕੋਆਪਰੇਟਿਵ ਬੈਂਕ 7% ਵਿਆਜ ਤੇ ਲੋਨ ਦੇ ਰਿਹਾ ਹੈ, ਠੀਕ ਹੈ। ਨੈਸ਼ਨਲਾਈਜ਼ਡ ਬੈਂਕ 5 ਸਾਲ ਲਈ EMI scheme ਦੇ ਰਹੇ ਨੇ। ਕੁਝ ਕੰਪਨੀਆਂ 0% ਡਾਊਨ ਪੇਮੈਂਟ ਵੀ ਕਰ ਰਹੀਆਂ ਨੇ। ਇਸ ਦਾ ਮਤਲਬ ਇਹ ਹੈ ਕਿ ਜਿਹੜਾ ਪਹਿਲਾਂ 3-4 ਲੱਖ ਰੁਪਏ ਇਕੱਠਾ ਕਰਕੇ ਲੈਣ ਬਾਰੇ ਟਰੈਕਟਰ ਸੋਚਦਾ ਸੀ, ਹੁਣ ਕੇਵਲ ਜਿਹੜਾ ਹੈ ਕੁਝ ਲੱਖ, 1 ਲੱਖ ਰੁਪਏ ਦੇ ਕੇ ਜਿਹੜਾ ਹੈ ਆਪਣਾ ਟਰੈਕਟਰ ਘਰ ਲੈ ਕੇ ਜਾ ਸਕਦਾ ਹੈ, ਠੀਕ ਹੈ। ਉਸ ਤੋਂ ਬਾਅਦ ਵੀਰ ਗੱਲ ਕਰੀਏ ਕਿ ਜਿਹੜਾ ਟਰੈਕਟਰ ਹੈ ਹੁਣੇ ਖਰੀਦਣਾ ਚਾਹੀਦਾ ਹੈ। ਜਦੋਂ ਦਾ GST ਘਟਾਇਆ ਗਿਆ ਹੈ ਤਾਂ ਟਰੈਕਟਰ ਦੇ ਜਿਹੜੇ ਰੇਟ ਨੇ ਡਿੱਗ ਚੁੱਕੇ ਨੇ। ਵੱਖ-ਵੱਖ ਕੰਪਨੀਆਂ ਵੱਲੋਂ, ਜਿਹੜੀ ਮਸ਼ਹੂਰ ਕੰਪਨੀਆਂ ਉਹਨਾਂ ਵੱਲੋਂ ਜਿਹੜੀ ਹੈ ਕਿਸਾਨਾਂ ਨੂੰ ਵੱਖਰੇ ਵੱਖਰੇ ਜਿਹੜੇ ਬਜਟ ਦੇ ਕੇ ਜਿਹੜਾ ਸਕੀਮਾਂ ਦਿੱਤੀਆਂ ਜਾ ਰਹੀਆਂ ਨੇ, ਠੀਕ ਹੈ। ਤਾਂ ਹੁਣ ਗੱਲ ਕਰੀਏ ਆਪਾਂ, ਇਹ ਜਿਹੜਾ ਸਮਾਂ ਹੈ, ਇਸ ਸਮੇਂ ਦੇ ਦੌਰਾਨ ਜਿਹੜਾ ਕਿਸਾਨ ਨੂੰ ਟਰੈਕਟਰ ਖਰੀਦਣਾ ਚਾਹੀਦਾ ਹੈ, ਮੌਕੇ ਦਾ ਫਾਇਦਾ ਉਠਾਉਣਾ ਚਾਹੀਦਾ ਜਾਂ ਨਹੀਂ ਉਠਾਉਣਾ ਚਾਹੀਦਾ?
ਵੀਰੋ, ਇਸ ਵੇਲੇ ਤਿੰਨ ਗੱਲਾਂ ਨੇ। GST ਘਟ ਗਿਆ ਹੈ, ਭਵਿੱਖ 'ਚ ਜਿਹੜਾ ਹੈ ਵੱਧ ਵੀ ਸਕਦਾ ਹੈ, ਠੀਕ ਹੈ। ਹੁਣ ਦਾ ਜਿਹੜਾ ਟਾਈਮ ਹੈ, ਹੁਣ ਦੇ ਸਮੇਂ 'ਚ ਜਿਹੜਾ GST ਘਟਿਆ ਹੋਇਆ ਹੈ, ਠੀਕ ਹੈ। ਆਉਣ ਵਾਲੇ ਟਾਈਮ 'ਚ ਜਿਹੜਾ ਹੈ ਇਹ ਵੱਧ ਵੀ ਸਕਦਾ ਹੈ, ਠੀਕ ਹੈ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ। ਤਾਂ ਕੰਪਨੀਆਂ ਰੇਟ ਜਿਹੜੀ ਘਟਾ ਰਹੀਆਂ ਨੇ। ਕੁਝ ਟਾਈਮ 'ਤੇ ਜਦੋਂ GST ਘਟਿਆ, ਉਸ ਤੋਂ ਬਾਅਦ ਜਿਹੜਾ ਹੈ ਕੰਪਨੀਆਂ ਆਪਣੇ ਰੇਟ ਘਟਾਤੇ ਨੇ। ਫਸਲ ਕੱਟਣ ਦੇ ਸੀਜ਼ਨ 'ਚ ਰੇਟ ਚੜ੍ਹ ਜਾਣਗੇ। ਹੁਣ ਜਿਵੇਂ ਥੋੜ੍ਹੇ ਟਾਈਮ ਤੱਕ ਜਿਹੜਾ ਹੈ ਫਸਲ ਕੱਟਣ ਦਾ ਸੀਜ਼ਨ ਆ ਜਾਏਗਾ ਤੇ ਜਿਹੜੇ ਰੇਟ ਨੇ ਉਹ ਚੁੱਕੇ ਜਾਣਗੇ। ਤੇ ਹੁਣ ਇਸ ਵੇਲੇ ਜਿਹੜਾ ਹੈ ਸਾਥੀਓ, EMI ਸਕੀਮਾਂ ਵੀ ਚੱਲ ਰਹੀਆਂ ਨੇ, ਬਾਅਦ ਵਿੱਚ ਇਹਨਾਂ ਦਾ ਪਤਾ ਨਹੀਂ ਸਾਨੂੰ, ਠੀਕ ਹੈ। ਹੁਣ ਜਿਹੜਾ ਟਾਈਮ ਚੱਲ ਰਿਹਾ, ਇਹ ਜਿਹੜਾ ਹੈ ਫਾਇਦੇ ਦਾ ਸੌਦਾ ਚੱਲ ਰਿਹਾ ਕਿਸਾਨਾਂ ਲਈ, ਤੇ ਆਉਣ ਵਾਲੇ ਟਾਈਮ 'ਚ ਸਾਨੂੰ ਨਹੀਂ ਪਤਾ ਸਰਕਾਰਾਂ ਦਾ ਕੀ ਬਣਦਾ, ਕਿਉਂਕਿ ਸਰਕਾਰਾਂ ਜਿਹੜੀਆਂ ਨੇ, ਹੁਣ ਸਰਕਾਰਾਂ ਵੱਲੋਂ ਜਿਹੜਾ ਹੈ GST ਘਟਾ ਦਿੱਤਾ ਗਿਆ ਹੈ ਤੇ ਆਉਣ ਵਾਲੇ ਟਾਈਮ 'ਚ ਜਿਹੜਾ ਹੈ GST ਵੱਧ ਵੀ ਸਕਦਾ ਹੈ। ਤਾਂ ਹੁਣ ਜਿਹੜਾ ਫਾਇਦੇ ਦਾ ਸੌਦਾ ਹੈ ਤੁਹਾਡੇ ਲਈ। ਇਸ ਕਰਕੇ ਸਾਥੀਓ, ਹੁਣੇ ਹੀ ਖਰੀਦਣਾ ਸਭ ਤੋਂ ਵਧੀਆ ਸਮਾਂ ਹੈ, ਠੀਕ ਹੈ। ਸਾਥੀ, ਤੁਸੀਂ ਦੱਸੋ ਤੁਹਾਡੇ ਪਿੰਡ ਵਿੱਚ ਕਿਹੜਾ ਟਰੈਕਟਰ ਸਭ ਤੋਂ ਵੱਧ ਚੱਲਦਾ ਹੈ? ਸੋਨਾਲਿਕਾ, ਸਵਰਾਜ, ਮਹਿੰਦਰਾ ਜਾਂ ਨਿਊ ਹੋਲੈਂਡ? ਹੇਠਾਂ ਕਮੈਂਟ ਕਰਕੇ ਜਿਹੜਾ ਤੁਸੀਂ ਮੈਨੂੰ ਜ਼ਰੂਰ ਦੱਸਣਾ ਹੈ, ਤਾਂ ਕਿ ਜਿਹੜਾ ਹਰ ਇੱਕ ਕਿਸਾਨ ਨੂੰ ਪਤਾ ਲੱਗ ਸਕੇ ਕਿ ਕਿਹੜੇ ਕਿਹੜੇ ਪਿੰਡਾਂ 'ਚ ਕਿਹੜੇ ਕਿਹੜੇ ਜਿਹੜੇ ਟਰੈਕਟਰ ਨੇ ਇਸ ਸਮੇਂ ਚੱਲ ਰਹੇ ਨੇ। ਤੁਹਾਡਾ ਕੀ ਕਹਿਣਾ ਹੈ ਕਿ GST ਘਟਾਉਣ ਤੋਂ ਬਾਅਦ ਜਿਹੜਾ ਹੈ ਸਰਕਾਰ ਵੱਲੋਂ ਜਿਹੜਾ ਯਾਨੀ ਕਿ ਉਤਸ਼ਾਹਿਤ ਕੀਤਾ ਜਾ ਰਿਹਾ ਕਿਸਾਨਾਂ ਨੂੰ ਟਰੈਕਟਰ ਲੈਣ 'ਤੇ, ਤੁਹਾਡੀ ਕੀ ਰਾਏ ਹੈ? ਇਹਨਾਂ ਦਿਨਾਂ 'ਚ ਟਰੈਕਟਰ ਲੈਣਾ ਚਾਹੀਦਾ ਹੈ ਜਾਂ ਨਹੀਂ ਲੈਣਾ ਚਾਹੀਦਾ? ਤੁਸੀਂ ਆਪਣੀ ਜਿਹੜੀ ਰਾਏ ਹੈ ਮੈਨੂੰ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸੋ। ਸਾਥੀਓ, ਕਿਸਾਨ ਦਾ ਸਾਥ ਟਰੈਕਟਰ ਹੀ ਹੈ। ਜਿੰਨਾ ਮਜ਼ਬੂਤ ਟਰੈਕਟਰ, ਉਨਾ ਮਜ਼ਬੂਤ ਕਿਸਾਨ ਦਾ ਘਰ। ਇਸ ਲਈ ਸੋਚ ਸਮਝ ਕੇ ਫੈਸਲਾ ਕਰੋ, ਪਰ ਹੁਣੇ ਕਰਨਾ ਜਿਹੜਾ ਹੈ ਚੰਗਾ ਫੈਸਲਾ ਹੈ, ਠੀਕ ਹੈ। ਇਹ ਜਿਹੜਾ ਸਮਾਂ ਹੈ, ਇਹ ਫੈਸਲਾ ਕਰਨ ਦਾ ਸਮਾਂ ਹੈ। ਸਾਥੀਓ, ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ ਕਰ ਦਿਓ, ਆਪਣੇ ਕਿਸਾਨ ਵੀਰਾਂ ਨਾਲ ਸ਼ੇਅਰ ਕਰ ਦਿਓ, ਤਾਂ ਕਿ ਹਰ ਇੱਕ ਜਿਹੜਾ ਹੈ ਇਸ GST ਘਟਣ ਤੋਂ ਬਾਅਦ ਜਿਹੜਾ ਫਾਇਦਾ ਹੋ ਰਿਹਾ ਹੈ ਟਰੈਕਟਰ 'ਤੇ, ਉਹਦੇ ਜਿਹੜਾ ਲਾਭ ਲੈ ਸਕੇ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਅਗਲੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਟਰੈਕਟਰ ਲਈ ਸਰਕਾਰੀ ਸਬਸਿਡੀ ਕਿੰਝ ਮਿਲਦੀ ਹੈ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਥੀਓ।